ਆਪਣਾ ਭਾਣਜਾ ਹੀ ਲੱਗਦਾ, ਮਸ਼ਹੂਰ ਹੁੰਦਾ ਸੀ, ਨਾਂ ਹੁੰਦਾ ਸੀ ਬੰਦੇ ਦਾ ਗਿੰਦਾ ਕਾਲੇ ਕਿਆਂ ਵਾਲਾ। ਇਹਨੇ ਭਾਈ ਕੀ ਕਰਿਆ ਗਿੰਦੇ ਨੇ, ਸਕੂਟਰ ਹੁੰਦੇ ਸੀ ਉਦੋਂ, ਤੇ ਗਿੰਦੇ ਨੇ ਨਾ ਪੈਟਰੋਲ ਚਾਚੇ ਦੇ ਸਕੂਟਰ 'ਚ ਚੋਰੀ ਕਰਨ ਲੱਗ ਗਿਆ ਜਾ ਕੇ।
ਅੱਛਾ।
ਉਹਦਾ ਚਾਚਾ ਕੰਡਕਟਰ ਹੈ, ਹੁਣ ਤਾਂ ਰਿਟਾਇਰ ਹੋ ਗਿਆ।
ਹਾਂ।
ਉਦੋਂ ਗਿੰਦਾ ਹੁਣ ਨਿਆਣਾ ਹੁੰਦਾ ਸੀ, ਆਪਣੇ ਵਾਲੇ ਇਸ਼ੂ ਨੂੰ ਵੀ ਛੋਟਾ ਸੀ, ਪਤਾ ਹੈ ਨਹੀਂ ਸੀ। ਪਲਾਸਟਿਕ ਦੇ ਬੋਤਲ 'ਚ ਪੈਟਰੋਲ ਕੱਢ ਲਿਆ, ਥੋੜ੍ਹੀ ਸ਼ੀਸ਼ੀ ਪਈ ਸੀ ਉਹਦੇ 'ਚ, ਕੱਢ ਕੇ ਤੇ ਹਜੇ ਢੱਕਣ ਅੱਧਾ ਕੁ ਲਾਇਆ ਸੀ, ਉਧਰੋਂ ਚਾਚਾ ਆ ਗਿਆ, ਸਾਲੇ ਨੇ ਮਗਰ ਟੰਗ ਲਿਆ ਨਾਲੇ 'ਚ, ਉਹ ਘੁੱਟਿਆ ਗਿਆ ਤੇ ਪੈਟਰੋਲ ਨਿਕਲ ਗਿਆ, ਪੈਟਰੋਲ ਲੱਗ ਗਿਆ ਉਹਦੇ।
ਹਾਂ। ਹਾਂ।
ਚਾਚਾ ਕਹਿੰਦਾ ਕੀ ਕਹਿੰਦਾ? ਕਹਿੰਦਾ ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ ਕਰਕੇ ਉੱਠ ਗਿਆ ਉੱਥੋਂ, ਘਰੇ ਜਾ ਵੜਿਆ।
ਹਾਂ।
ਘਰ ਦੇ ਕਹਿੰਦੇ ਕਰੀ ਕੀ ਜਾਂਦਾ? ਉਹਦਾ ਚਾਚਾ ਮੂਹਰੇ ਖੜਾ, ਕਹਿੰਦਾ ਚੱਲ ਚੱਲ ਪਾਸੇ ਹਟ ਜਾ।
ਹਾਂ।
ਉਹਨੂੰ ਹੁਣ ਭੱਜਣ ਨੂੰ ਰਾਹ ਨਾ ਪਿਆ ਵੀ ਪੈਟਰੋਲ ਲੜੇ।
ਹਾਂ।
ਉਹ ਕਹਿੰਦਾ ਗੱਲ ਤਾਂ ਦੱਸ ਦੇ, ਕਰੀ ਕੀ ਜਾਂਦਾ ਤੂੰ?
ਹਾਂ।
ਉਹ ਕੀ ਦੱਸਾਂ ਤੈਨੂੰ ਚਾਚਾ ਯਾਰ।
ਹਾਂ।
ਉਹ ਕਹਿੰਦਾ ਮੈਨੂੰ ਦੱਸ। ਕਹਿੰਦਾ ਚਾਚਾ ਤੇਰੇ ਸਕੂਟਰ 'ਚ ਪੈਟਰੋਲ ਕੱਢਿਆ ਸੀ, ਪੈਟਰੋਲ ਮਗਰ ਟੰਗ ਬੈਠਾ, ਮੈਂ ਬਹੁਤ ਔਖਾ ਚਾਚਾ।
ਡੁੱਲ ਗਿਆ।
ਉਹ ਕਹਿੰਦਾ ਚੱਲ ਕੋਈ, ਉਹ ਚਾਚਾ ਲੜਦਾ ਫਿਰ ਉਹ ਤੇਰੇ ਯਾਰ ਨੇ ਚੱਕਤੀ ਸਪੀਡ।
ਹਾਂ।
ਮੈਂ ਕਹਿੰਦਾ ਇੰਨਾ ਭੱਜਿਆ ਉਹ ਕਿਤੇ ਕਿਸੇ ਦੀ ਖੇਲ 'ਚ ਬਹਿ ਜਾ ਕੇ ਖੇਤ।
ਹਾਂ।
ਹੁਣ ਉਹਨੂੰ ਅਸੀਂ ਪੁੱਛ ਦਿੰਦੇ, ਮੈਂ ਕਿਹਾ ਪੈਟਰੋਲ ਚੋਰੀ ਕਰਨਾ? ਕਹਿੰਦਾ ਨਾ। ਉਹਦਾ ਅਕਲ ਨਹੀਂ ਸੀ ਵੀ ਜੇਬ 'ਚ ਪਾ ਲਾ, ਗੀਜੇ 'ਚ ਪਾ ਲਾ, ਜਾਂ ਢੱਕਣ ਲੱਗੇ ਚਲਾ ਕੇ ਮਾਰ।
ਉਹ ਭਾਈ ਉਹ ਛੋਟੇ ਛੋਟੇ ਉਮਰਾਂ ਦੇ, ਉਮਰਾਂ ਛੋਟਾ ਪਤਾ ਨਹੀਂ ਲੱਗਦਾ। ਹਾਂ।
ਉਹਨੇ ਕਿਹਾ ਵੀ ਆਪਾਂ ਲੁਕੋ ਲਈਏ।
ਹਾਂ।
ਹੁਣ ਛੋਟੇ ਹੁੰਦੇ ਨੂੰ ਤੂੰ ਖਾਧਾ ਕੁਛ ਨਹੀਂ ਘਰਦਿਆਂ ਤੋਂ ਚੋਰੀ?
ਬਥੇਰੀਆਂ ਚੀਜ਼ਾਂ ਆਪਾਂ ਫਿਰਦੇ ਹੀ ਰਹਿੰਦੇ ਹੁੰਦੇ ਸੀ।
ਮੈਂ ਟਮਾਟਰ ਬਹੁਤ ਖਾਂਦਾ ਹੁੰਦਾ ਸੀ, ਘਰ ਦੇ ਰੋਕ ਦਿੰਦੇ, ਮੇਰੇ ਪਥਰੀ ਸੀ, ਮੈਨੂੰ ਟਮਾਟਰ ਨਹੀਂ ਖਾਣ ਦੇਣਾ।
ਹਾਂ। ਹਾਂ।
ਉਧਰੋਂ ਮੇਰੀ ਮੰਮੀ ਮਾਤਾ ਆ ਗਈ, ਉਧਰੋਂ ਮੈਂ ਟਮਾਟਰ ਪਾਉਣ ਲੱਗਿਆ ਮੂੰਹ 'ਚ ਪਾ ਕੇ, ਮੈਂ ਕਿਹਾ ਚੱਲ ਸਾਫ਼ ਤੇ ਹੀ ਨਿਕਲ ਜਾਂਦੇ ਆ। ਮੇਰੇ ਆਨੇ ਬਾਹਰ ਭਰਾਵਾ, ਮੈਂ ਐਂ ਐਂ ਕਰਦਾ ਫਿਰਾਂ ਆਪ ਹੀ।
ਹਾਂ।
ਉਦੋਂ ਨੂੰ ਮੇਰਾ ਬਾਪੂ ਆਇਆ ਭੱਜ ਕੇ, ਉਹਨੇ ਮਾਰੀ ਮੁੱਕੀ, ਟਮਾਟਰ ਹੋ ਗਿਆ। ਚੱਲ ਸਾਲਾ ਧੋ ਕੇ ਖਾ ਲਾ, ਥੋੜਾ ਥੋੜਾ ਕਰਕੇ ਖਾ ਲਾ, ਕਹਿੰਦਾ ਕੰਜਰ ਦਿਆ।
ਹਾਂ। ਹਾਂ।
ਠੀਕ ਹੈ, ਮੈਂ ਕਿਹਾ ਹਾਂ। ਇਸ ਕਰਕੇ ਭਾਈ
ਐਨ ਬਚਪਨ ਦੇ ਆ।
ਇਹ ਕੰਮਾਂ ਤੋਂ ਬਚੋ।
ਹੂੰ।
ਜਿਹੜੇ ਨਵੇਂ ਮੁੰਡੇ ਆ, ਪੜ੍ਹ ਲਿਖ ਕੇ ਸੋਹਣਾ ਕੰਮ ਕਰੋ।
ਸਹੀ ਗੱਲ ਆ।
ਠੀਕ ਹੈ ਜੀ। ਕਈ ਹੁਣ ਮੁੰਡਿਆਂ ਨੇ ਟੈਗ ਲਾਤਾ ਪੰਜਾਬ ਨੂੰ ਵੀ ਇੱਥੇ ਕੀ ਹੈ, ਬਜ਼ੁਰਗ ਵੀ ਲਾਗੇ ਕਹਿਣ ਵੀ ਇੱਥੇ ਕੀ ਹੈ।
ਹੂੰ।
ਯਾਰ ਤੁਸੀਂ ਇੱਥੇ ਉਮਰ ਕੱਢੀ ਹੈ, ਇੱਥੇ ਕੀ ਨਹੀਂ?
ਹੂੰ। ਸਹੀ ਗੱਲ ਆ।
ਇੱਥੇ ਹੀ ਖਾਧਾ, ਇੱਥੋਂ ਹੀ ਕਮਾਇਆ, ਕਮਾ ਕੇ ਇੱਥੋਂ ਵਾਲੀ ਕਮਾਈ ਨਹੀਂ ਬਾਹਰ ਭੇਜੇ ਆ। ਇੱਥੇ ਕੀ ਨਹੀਂ? ਇੱਥੇ ਸਾਰਾ ਕੁਛ ਹੈ। ਪਿਛੋਕੜ ਆਪਣਾ, ਆਪਣੀ ਧਰਤੀ ਆ।
ਸਹੀ ਗੱਲ ਆ।
ਠੀਕ ਹੈ, ਸਾਡੇ ਗੁਰੂਆਂ ਪੀਰਾਂ ਦੀ ਧਰਤੀ ਹੈ। ਸਾਡੇ ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ, ਸਾਡੇ ਗੁਰੂਆਂ ਦੇ ਬੱਚੇ ਨੀਹਾਂ ਚਿਣੇ ਗਏ ਇੱਥੇ। ਇਹ ਸਾਡੀ ਧਰਤੀ ਆ, ਇੱਥੇ ਬਾਹਲਾ ਕੁਛ ਹੈ,
ਸਹੀ ਗੱਲ। ਹੂੰ।
ਉੱਥੇ ਨਾਲੋਂ ਵੱਧ ਇੱਥੇ ਆ। ਆਪਣਾ ਉੱਥੇ ਕੀ ਆ ਇਹ ਕਹਿ ਸਕਦੇ ਆ, ਇੱਥੇ ਕੀ ਆ ਨਹੀਂ ਕਹਿ ਸਕਦੇ ਆਪਾਂ।
ਸਹੀ।
ਸੋ ਇਹ ਕਹਿਣ ਤੋਂ ਪਹਿਲਾਂ ਧਿਆਨ ਰੱਖਿਆ ਕਰੋ, ਬੱਚਿਆਂ ਨੂੰ ਇਹੀ ਸਿੱਖਿਆ ਦਿਆ ਕਰੋ, ਬੇਟਾ ਆਪਣਾ ਪੰਜਾਬ ਹੈ। ਜਦੋਂ ਆਪਾਂ ਕਹਿੰਦੇ ਨੇ ਇੱਥੇ ਕੀ ਹੈ, ਬੱਚੇ ਨੇ ਸਵਾਹ ਮੁੜਨਾ ਕੱਲ੍ਹ ਨੂੰ ਇੱਥੇ, ਉਹਨੇ ਕਹਿਣਾ ਉੱਥੇ ਕੀ ਹੈ।
ਬੱਚੇ ਵੀ ਤੇ ਕਿਹੜਾ ਡਿਸੀਜਨ ਲੈਂਦੇ ਆ, 10ਵੀਂ 12ਵੀਂ ਵਾਲੇ 12 ਪੜ੍ਹ ਕੇ ਬਾਹਰ ਇੱਥੇ ਕੀ ਹੈ? ਇੱਥੇ ਮੈਂ ਕਿਹਾ ਦੋ ਤਿੰਨ ਕੰਮਾਂ 'ਚੋਂ ਫੇਲ ਹੋ ਗਿਆ ਪਹਿਲਾਂ। ਪੰਪ ਫੇਲ ਹੋ ਗਿਆ ਤੇਰਾ, ਟਰੱਕ ਫੇਲ ਹੋ ਗਿਆ ਤੇਰਾ, ਕੋਈ ਢਾਬਾ ਫੇਲ ਹੋ ਗਿਆ ਤੇਰਾ, ਕੋਈ ਦੁਕਾਨ ਫੇਲ ਹੋ ਗਈ ਤੇਰੀ, ਕੋਈ ਕੰਮ ਕਰਿਆ? ਪਹਿਲਾਂ ਹੀ ਕਾਹਤੋਂ ਡਿਸੀਜਨ ਲੈ ਲੈ ਵੀ ਇੱਥੇ ਕੁਝ ਨਹੀਂ? ਕੰਮ ਕਰਕੇ ਦੇਖੋ, ਪੈਸੇ ਬਣਦੇ ਆ। ਕੋਈ ਲਾਈਨ 'ਚ ਪੈ ਜਾਓ, ਇਹ ਨਹੀਂ ਮਤਲਬ ਪੈਸਾ ਹੈ ਨਹੀਂਗਾ, ਪੈਸਾ ਮਿਲਦਾ ਹੈ, ਕੰਮ ਕਰਨ ਦਾ ਤਰੀਕਾ ਹੋਣਾ ਚਾਹੀਦਾ ਹੈ। ਆਪਣੇ ਮੁੰਡੇ ਆ ਕੰਮ ਕਰਦੇ ਆ ਜਿਹੜੇ, ਮੈਂ ਤੁਹਾਨੂੰ ਮਿਲਾ ਵੀ ਦਊਂਗਾ, ਕਿਹੜੇ ਗੱਡੀਆਂ, ਛੋਟੀਆਂ ਗੱਡੀਆਂ 'ਚ ਵੀ ਦਿਹਾੜੀ ਪਾਈ ਜਾਂਦੇ ਆ। ਠੀਕ ਹੈ, ਇਸ ਕਰਕੇ ਸਾਰੇ ਭਰਾ ਬੱਚਿਆਂ ਨੂੰ ਸਿੱਖਿਆ ਦਿਆ ਕਰੋ। ਇੱਕ ਆ ਕੈਂਪ ਚਲਾਓ, ਕੈਂਪ ਨਸ਼ਾ ਛੁਡਾਊ ਕੈਂਪ, ਆਪ ਆਪਦੇ ਪਿੰਡਾਂ 'ਚ। ਜੇ ਆਪਣੇ ਪਿੰਡ 'ਚ 20 ਬੱਚੇ ਆ, 30 ਬੱਚੇ ਆ, ਉਹਨਾਂ ਦੇ ਘਰਦਿਆਂ ਨੂੰ ਨਾਲ ਲੈ ਕੇ ਉਹਨਾਂ ਨੂੰ ਕਹੋ ਭਾਈ ਦਿਓ ਤੁਸੀਂ 5-5 ਹਜ਼ਾਰ ਰੁਪਈਆ ਉਹਨਾਂ ਨੂੰ। ਸਵੇਰੇ ਇਹ ਕੋਸ਼ਿਸ਼ ਕਰਾਂਗੇ ਆਪਾਂ, ਇੱਕ ਪਿੰਡ ਚੱਲ ਰਹੀ ਘੁਮਿਆਰਾ, ਘੁਮਿਆਰਾ ਪਿੰਡ ਹੈ ਮਲੋਟ ਕੋਲੇ, ਉੱਥੇ ਇੱਕ ਮਿਸ਼ਨ ਚਲਾ ਰਹੇ ਹਾਂ ਆਪਾਂ। ਪਰਮਾਤਮਾ ਉਸ ਪੰਚਾਇਤ ਦੇ ਇਹਨਾਂ ਸਾਰੇ ਜਿੰਨੇ ਵੀ ਉਹਨਾਂ ਦੇ ਬਚਨ ਘਰੇ ਆ, ਉਹਨਾਂ ਨੂੰ ਬੂਰ ਪਾਵੇ। ਫਿਰ ਚਲਾ ਕੇ ਫਿਰ ਦੱਸਾਂਗੇ ਵੀ ਆਪਾਂ ਨਸ਼ਾ ਕਿਵੇਂ ਧੱਕ ਸਕਦੇ ਹਾਂ ਆਪਾਂ ਇੱਥੋਂ, ਹਨਾ। ਇਹਨੂੰ ਆਪਾਂ ਕੱਢਾਂਗੇ, ਕਿਉਂਕਿ ਨਸ਼ੇ ਬਹੁਤ ਹਾਵੀ ਹੁੰਦੇ ਜਾ ਰਹੇ ਆ, ਬਹੁਤ ਤਰੀਕੇ ਨਾਲ ਆ ਰਹੇ ਆ, ਬਹੁਤ ਉੱਪਰ ਦੀ ਉੱਪਰ ਆ ਰਹੇ ਆ ਨਾ, ਬੱਚੇ ਇਹਨਾਂ 'ਚ ਫਸ ਰਹੇ ਆ। ਇਹਨਾਂ ਨੂੰ ਕੱਢਾਂਗੇ ਆਪਾਂ, ਇੱਥੇ ਹੀ ਰੱਖਾਂਗੇ ਬੱਚਿਆਂ ਨੂੰ। ਜਿਵੇਂ ਭਗਵੰਤ ਮਾਨ ਨੇ ਕਿਹਾ ਸੀ ਨਾ ਵੀ ਬਾਹਰਲਿਆਂ ਨੂੰ ਇੱਧਰ ਸੱਦਾਂਗੇ, ਭਈ ਇੱਧਰਲੇ ਬਾਹਰ ਨਹੀਂ ਜਾਣ ਦੇਣੇ। ਆਪਾਂ ਉਹ ਸੋਚਦੇ ਹੀ ਆ, ਆਪਾਂ ਇੱਧਰ ਹੀ ਰੱਖਾਂਗੇ, ਬਾਹਰ ਨਹੀਂ ਜਾਣ ਦੇਣੇ ਆਪਾਂ। ਠੀਕ ਹੈ ਜੀ, ਲਈਏ ਇਜਾਜ਼ਤ?
ਹੋਰ ਜੀ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।